J C News ਤੁਹਾਡਾ ਸਵਾਗਤ ਹੈ ਜੀ। ਮੈਂ ਪਹੁੰਚਿਆ ਅੱਜ ਜੀਟੀ ਰੋਡ ਵਿਖੇ ਨਵਾਂ ਖੁੱਲਿਆ ਬਸੰਤ ਪਲਾਜ਼ਾ, ਜੋ ਕਿ ਬਿਲਕੁਲ ਗੁਲਜ਼ਾਰ ਕਾਲਜ ਦੇ ਸਾਹਮਣੇ ਜੀਟੀ ਰੋਡ ਖੰਨੇ ਸਥਿਤ ਹੈ। ਪਹਿਲਾਂ ਸਾਡੇ ਸ਼ਹਿਰ ਵਾਸੀ ਜੋ ਕਿ ਬਸੰਤ ਫੂਡ, ਬਸੰਤ ਆਈਸਕ੍ਰੀਮ ਖਾਣ ਲਈ ਸਪੈਸ਼ਲ ਲੁਧਿਆਣੇ ਜਾਂਦੇ ਸੀ, ਹੁਣ ਉੱਧਰ ਜਾਣ ਦੀ ਜ਼ਰੂਰਤ ਨਹੀਂ। ਇਸ ਇਲਾਕੇ ਦੇ ਵਿੱਚ ਹੁਣ ਬਸੰਤ ਪਲਾਜ਼ਾ ਫੂਡ ਖੁੱਲ ਚੁੱਕਿਆ ਹੈ ਤੇ ਇਹ ਬਿਲਕੁਲ ਹੀ ਗੁਲਜ਼ਾਰ ਕਾਲਜ ਦੇ ਸਾਹਮਣੇ ਬਹੁਤ ਹੀ ਵਧੀਆ ਲੋਕੇਸ਼ਨ ਦੇ ਵਿੱਚ ਆ। ਤੁਹਾਡੇ ਸਾਹਮਣੇ ਲੋਕੇਸ਼ਨ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬਸੰਤ ਪਲਾਜ਼ਾ, ਬਸੰਤ ਕੈਫੇ, ਬਹੁਤ ਵਧੀਆ ਫੂਡ, ਬਹੁਤ ਵਧੀਆ ਸਨੈਕਸ, ਜੋ ਕਿ ਤੁਹਾਡੀ ਜੀਭ ਦਾ ਜਾਇਕਾ ਦੁੱਗਣਾ ਕਰ ਦੇਣਗੇ। ਤੁਹਾਡੇ ਸਾਹਮਣੇ ਹੀ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਬਸੰਤ ਖੁੱਲ ਚੁੱਕਿਆ ਹੈ। ਇਹ ਬਹੁਤ ਵਧੀਆ ਲੋਕੇਸ਼ਨ ਦੇ ਵਿੱਚ ਇਹ ਤੁਸੀਂ ਰਾਤ ਦਾ ਨਜ਼ਾਰਾ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ। ਇੰਨੀ ਰਾਤ ਦੇ ਬਾਵਜੂਦ ਵੀ ਕਿੰਨੇ ਗੈਸਟ ਆਏ ਹੋਏ ਨੇ, ਕਿੰਨੀਆਂ ਗੱਡੀਆਂ ਖੜੀਆਂ ਨੇ, ਜੋ ਕਿ ਅੰਦਰ ਫੂਡ ਦਾ ਆਨੰਦ ਲੈ ਰਹੀਆਂ ਨੇ। ਬਹੁਤ ਹੀ ਵਧੀਆ ਰੈਸਟੋਰੈਂਟ ਜੋ ਕਿ ਸ਼ਹਿਰ ਦੇ ਵਿੱਚ ਖੁੱਲ ਚੁੱਕਿਆ ਤੇ ਆਹ ਉਹਦੀ ਲੋਕੇਸ਼ਨ ਹੈ, ਆਹ ਉਹਦੀ ਬਿਲਡਿੰਗ ਹੈ, ਤੁਸੀਂ ਦੇਖ ਸਕਦੇ ਹੋ।
ਸਰ, ਮੇਰੇ ਵੱਲੋਂ ਅ, ਸਾਰੇ
ਇਹ ਹੈਗਾ ਜੀ ਰੈਸਟੋਰੈਂਟ ਕਿੱਟੀ ਹਾਲ। ਤੁਹਾਨੂੰ ਅੰਦਰ ਮਹਿਮਾਨ ਹੈ ਜੋ ਕਿ ਫੂਡ ਦਾ ਇੰਜੋਏ ਕਰਦੇ ਤੁਸੀਂ ਦੇਖੋਗੇ। ਬਹੁਤ ਹੀ ਅੱਛੀ ਐਂਬੀਐਂਸ, ਬਹੁਤ ਹੀ ਅੱਛੀ ਲੋਕੇਸ਼ਨ ਦੇ ਵਿੱਚ। ਆ ਦੇਖੋ, ਬਹੁਤ ਹੀ ਅੱਛੀ ਲੋਕੇਸ਼ਨ ਦੇ ਵਿੱਚ ਐਂਬੀਐਂਸ ਦੇਖੋ ਕਿੰਨਾ ਅੱਛਾ ਬਸੰਤ ਦਾ। ਬਹੁਤ ਹੀ ਅੱਛੀ ਸਰਵਿਸ ਹੋ ਰਹੀ ਹੈ ਕੈਟਰਿੰਗ ਦੀ ਤੇ ਫੂਡ ਦੀ। ਇਹ ਹੈਗਾ ਜੀ ਬਸੰਤ ਆਈਸਕ੍ਰੀਮ ਕੈਫੇ। ਇਹ ਤੁਸੀਂ ਲੋਕੇਸ਼ਨ ਦੇਖੋ, ਕਿੰਨੀ ਅੱਛੀ ਲੋਕੇਸ਼ਨ ਹੈ। ਜਦੋਂ ਮਰਜ਼ੀ ਆਓ, ਬਹੁਤ ਅੱਛੀ ਸੀਟਿੰਗ ਹੈ। ਤੁਹਾਨੂੰ ਇਹ ਤੋਂ ਇਲਾਵਾ ਰੈਸਟੋਰੈਂਟ ਦਿਖਾਇਆ ਜਾਊਗਾ।
ਸੋਫੇ ਬਰਫ਼ ਵਾਲਾ ਗਲਾਸ ਪਾ ਦੇ।
ਕਹਿੰਦੇ ਆ ਨਾ ਵੀ ਜੀਭ ਦਾ ਸਵਾਦ ਬੰਦੇ ਨੂੰ ਬੜੀ ਦੂਰ ਦੂਰ ਲੈ ਜਾਂਦਾ ਹੈ। ਕੋਈ ਟਾਈਮ ਸੀ ਕਿ ਸਾਡੇ ਖੰਨਾ ਸ਼ਹਿਰ ਵਾਸੀ ਤੇ ਆਲੇ ਦੁਆਲੇ ਦੇ ਜਿਹੜੇ ਵਸਿੰਦੇ ਨੇ, ਲੁਧਿਆਣੇ ਜੋ ਕਿ ਬਸੰਤ ਆਈਸਕ੍ਰੀਮ, ਬਸੰਤ ਫੂਡ ਦੇ ਨਾਮ ਤੇ ਬੜਾ ਮਸ਼ਹੂਰ ਰੈਸਟੋਰੈਂਟ ਹੈ, ਉੱਥੇ ਸਪੈਸ਼ਲ ਜਾਂਦੇ ਹੁੰਦੇ ਸੀ। ਪਰ ਹੁਣ ਸ਼ਹਿਰ ਵਾਸੀਆਂ ਨੂੰ ਬੜੀ ਖੁਸ਼ੀ ਹੋਊਗੀ ਕਿ ਸਾਡੇ ਸ਼ਹਿਰ ਖੰਨੇ ਦੇ ਵਿੱਚ ਗੁਲਜ਼ਾਰ ਕਾਲਜ ਦੇ ਸਾਹਮਣੇ ਬਸੰਤ ਫੂਡ ਤੇ ਆਈਸਕ੍ਰੀਮ ਦਾ ਜੋ ਹੈ ਆਊਟਲੈਟ ਖੁੱਲ ਚੁੱਕਿਆ ਹੈ।
ਤੇ ਸਾਡੇ ਵਿੱਚ ਮੌਜੂਦ ਨੇ ਬਸੰਤ ਪਲਾਜ਼ਾ ਦੇ ਓਨਰ ਕੰਵਰ ਬਸੰਤ ਜੀ ਤੇ ਰਜਿੰਦਰ ਪੁਰੀ ਜੀ ਤੇ ਸ਼ਿਵ ਜੀ, ਜਿਨ੍ਹਾਂ ਦੀ ਸਖਤ ਮਿਹਨਤ ਨਾਲ ਹੁਣ ਖੰਨੇ ਦੇ ਵਿੱਚ ਬਸੰਤ ਦਾ ਹਰ ਫੂਡ, ਹਰ ਜਾਇਕਾ ਸ਼ਹਿਰ ਵਾਸੀਆਂ ਨੂੰ ਮਿਲੇਗਾ। ਤੁਹਾਡਾ ਸਵਾਗਤ ਹੈ ਜੀ J C News ਦੇ ਵਿੱਚ। ਮੈਂ ਤੁਹਾਡਾ ਆਪਣਾ ਗੋਲਡੀ ਬਦਵਾ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਇੰਨਾ ਵਧੀਆ ਫੂਡ ਸਾਡੇ ਸ਼ਹਿਰ ਨੂੰ ਤੁਸੀਂ ਸਰਵ ਕਰਨ ਜਾ ਰਹੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਕਿ ਅ, ਜਿੱਦਾਂ ਦੇ ਸ਼ਬਦ, ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਸ਼ਬਦਾਂ ਨੇ ਹੀ ਇੱਕ ਬੜੀ ਹਿੰਮਤ ਵਧਾਈ ਕਿ ਜੋ ਅਸੀਂ ਪਿਛਲੇ ਤੇਤੀ ਸਾਲ ਤੋਂ ਸਰਵ ਕਰ ਰਹੇ ਹਾਂ ਫੂਡ ਲੁਧਿਆਣੇ ਦੇ ਵਿੱਚ ਜਾਂ ਪੂਰੇ ਪੰਜਾਬ 'ਚ, ਹੁਣ ਤਾਂ ਹਿਮਾਚਲ, ਹਰਿਆਣਾ, ਸਭ ਜਗ੍ਹਾ ਪਚਵੰਜਾ ਬ੍ਰਾਂਚਿਸ ਹੈਗੀਆਂ ਇਸ ਟਾਈਮ, ਤੇ ਖੰਨੇ ਦੇ ਵਿੱਚ ਵੀ ਅਸੀਂ ਇੰਟਰੋਡਿਊਸ, ਰੈਸਟੋਰੈਂਟ ਤਾਂ ਅਸੀਂ ਪਿਛਲੇ ਸੱਤ ਅੱਠ ਮਹੀਨੇ ਤੋਂ ਇੰਟਰੋਡਿਊਸ ਕਰ ਚੁੱਕੇ ਹਾਂ, ਹੁਣ ਬੈਂਕਟ ਇੰਟਰੋਡਿਊਸ ਕਰਨ ਜਾ ਰਹੇ ਹਾਂ। ਆਲਰੇਡੀ ਸਾਨੂੰ ਫੂਡ ਦੇ ਲਈ ਤਾਂ ਬਹੁਤ ਵਧੀਆ ਫੀਡਬੈਕ ਹੈ ਔਰ ਅਸੀਂ ਬੈਂਕਟ ਦੇ ਵਿੱਚ ਵੀ ਸੇਮ ਸਰਵਿਸਿਜ਼ ਲੈ ਕੇ ਆ ਰਹੇ ਹਾਂ ਔਰ ਉਮੀਦ ਹੈ ਕਿ ਲੋਕ ਉੱਦਾਂ ਹੀ ਸਾਨੂੰ ਪਿਆਰ ਦੇਣਗੇ।
ਤੁਹਾਡੀ ਜਿਹੜੀ ਆਈਸਕ੍ਰੀਮ ਆ, ਤੁਹਾਡੀ ਜਿਹੜੀ ਕੁਲਫੀ ਆ, ਉਹਦੇ ਵਿੱਚ ਇਹੋ ਜਿਹਾ ਕੀ ਹੈ ਕਿ ਲੋਕ ਨਾ ਸਰਦੀ ਦੇਖਦੇ ਨਾ ਗਰਮੀ ਦੇਖਦੇ ਆ ਤੇ ਸਪੈਸ਼ਲੀ ਤੁਹਾਡੇ ਕੋਲ ਤੇ ਲੁਧਿਆਣੇ ਪਹੁੰਚ ਜਾਂਦੇ ਆ, ਜਿਹੜਾ ਕਿ ਜਾਇਕਾ ਤੁਸੀਂ ਹੁਣ ਖੰਨੇ ਦੇਣ ਜਾ ਰਹੇ ਹੋ, ਉਹ 'ਚ ਕੀ ਇਸ ਤਰ੍ਹਾਂ ਸਪੈਸ਼ਲ ਹੈ ਜੋ ਕਿ ਬਹੁਤ ਮਸ਼ਹੂਰ ਹੈ ਤੁਹਾਡੀ?
ਸਰ, ਅ, ਜੋ ਅ, ਸਾਡੇ ਮੇਰੇ ਦਾਦਾ ਜੀ ਨੇ ਸਟਾਰਟ ਕੀਤੀ ਸੀ ਆਈਸਕ੍ਰੀਮ ਔਰ ਇੱਕੋ ਹੀ ਚੀਜ਼ ਹੈ, ਕੁਆਲਿਟੀ। ਮੀਨਸ ਕੋਈ ਕੰਪਰੋਮਾਈਜ਼ ਨਹੀਂ ਹੈ, ਚਾਹੇ ਉਹ ਦੁੱਧ ਦੀ ਕੁਆਲਿਟੀ ਹੈ, ਚਾਹੇ ਉਹ ਖੋਏ ਦੀ ਕੁਆਲਿਟੀ ਹੈ, ਈਵਨ ਜਿਹੜੀ ਅ, ਵਿੱਚ ਚੀਨੀ ਪੈਂਦੀ ਹੈ, ਖੰਡ ਪੈਂਦੀ ਹੈ, ਉਹਦੀ ਵੀ ਇੱਕ ਸਪੈਸੀਫਿਕ ਕੁਆਲਿਟੀ ਅਸੀਂ ਦਿੰਦੇ ਹਾਂ। ਕੋਈ ਮਾੜੀ ਚੀਜ਼ ਕੋਈ ਯੂਜ਼ ਨਹੀਂ ਕਰਦੇ। ਕੋਈ ਸਪੈਸ਼ਲ ਚੀਜ਼ ਨਹੀਂ ਹੈ, ਕੋਈ ਰਾਕੇਟ ਸਾਇੰਸ ਨਹੀਂ ਹੈ, ਸਿਰਫ ਇੱਕ ਸਿੰਪਲ ਫਾਰਮੂਲਾ ਹੈ ਕਿ ਕਿੰਨਾ ਤੁਸੀਂ ਦੁੱਧ ਯੂਜ਼ ਕਰਨਾ ਹੈ, ਕਿੰਨਾ ਖੋਇਆ ਯੂਜ਼ ਕਰਨਾ ਹੈ ਔਰ ਸੇਮ ਫੂਡ ਦੇ ਨਾਲ ਚੀਜ਼ ਹੈ ਕਿ ਤੁਸੀਂ ਕਿੱਦਾਂ ਦੀ ਸੌਸੇਜ ਯੂਜ਼ ਕਰਨੀ ਹੈ, ਕਿੱਦਾਂ ਦੇ ਮਸਾਲੇ ਯੂਜ਼ ਕਰਨੇ ਹੈ। ਉਹਦਾ ਹੀ ਸਿਰਫ ਇੱਕ ਇਨੋਵੇਸ਼ਨ ਦੇ ਨਾਲ ਚੀਜ਼ ਬਣਦੀ ਹੈ। ਸਪੈਸ਼ਲੀ ਇਹਦੇ 'ਚ ਕੁਝ ਐਕਸਟਰਾ ਇੱਦਾਂ ਦਾ ਨਹੀਂ ਪੈਂਦਾ ਕਿ ਜਿਹੜਾ ਲੋਕਾਂ ਨੂੰ ਲਤ ਲੱਗੇ ਜਾਂ ਕੁਝ ਲੱਗੇ। ਹਾਂ, ਸਾਡੇ ਖਾਣੇ ਵਧੀਆ ਖਾਣਾ ਔਰ ਟੇਸਟੀ ਖਾਣਾ, tasty food, tasty ice cream ਖਾ ਕੇ ਲੋਕਾਂ ਨੂੰ ਜ਼ਰੂਰ ਬਸੰਤ ਦੀ ਲਤ ਲੱਗੀ ਹੋਈ ਹੈ।
ਅੱਛਾ, ਜੋ ਹੁਣ ਵਿਆਹਾਂ ਦੇ ਸੀਜ਼ਨ ਅੱਗੇ ਆ ਰਹੇ ਨੇ, ਸ਼ੁਰੂ ਹੋ ਰਹੇ ਨੇ, ਤੁਸੀਂ ਕਹਿ ਰਹੇ ਹੋ ਵੀ ਬੈਂਕਟ ਹਾਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਕੀ ਫੈਸਿਲਿਟੀ ਮਿਲੂਗੀ? ਵੈਜ, ਨਾਨ ਵੈਜ ਸਾਰਾ ਕੁਝ ਅਵੇਲੇਬਲ ਹੋਏਗਾ ਜਾਂ ਵੈਜੀਟੇਰੀਅਨ ਹੋਏਗਾ, ਕੀ ਹੋਏਗਾ? ਤੁਸੀਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ ਸਾਡੇ?
ਸਰ, ਪਾਰਟੀਆਂ ਦੇ ਵਿੱਚ ਤਾਂ ਦੇਖੋ ਅ, ਹਰ ਤਰ੍ਹਾਂ ਦੀ ਅਲੱਗ-ਅਲੱਗ ਡਿਮਾਂਡ ਹੈ। ਵੈਜ, ਨਾਨ ਵੈਜ ਦੋਨਾਂ ਤਰ੍ਹਾਂ ਦੀ ਹੀ ਪਾਰਟੀਆਂ ਹੁੰਦੀਆਂ ਨੇ। ਹਰ ਕਿਸੇ ਦੀ ਆਪਣੀ ਡਿਮਾਂਡ ਹੁੰਦੀ ਹੈ। ਵੈਜੀਟੇਰੀਅਨ ਡਿਮਾਂਡ ਅਲੱਗ ਹੈ ਔਰ ਨਾਨ ਵੈਜ ਦੀ ਅਲੱਗ ਡਿਮਾਂਡ ਹੈ। ਜਿਸ ਤਰ੍ਹਾਂ ਦੀ ਕਸਟਮਰ ਨੂੰ ਮੈਨਿਊ ਚਾਹੀਦਾ ਹੋਵੇ, ਉਸੇ ਤਰ੍ਹਾਂ ਦਾ ਮੈਨਿਊ ਬਣ ਜਾਂਦਾ। ਔਰ ਜ਼ਰੂਰੀ ਨਹੀਂ ਹੈ ਕਿ ਕੱਲਾ ਇੰਡੀਅਨ ਇੰਡੀਅਨ ਚਾਈਨੀਜ਼, ਕੌਂਟੀ, ਮੈਕਸੀਕਨ, ਜਿੱਦਾਂ ਦਾ ਵੀ ਫੂਡ, ਵਰਲਡ ਵਾਈਡ ਜਿੱਦਾਂ ਦਾ ਫੂਡ ਚੱਲਦਾ, ਸਾਡੇ ਕੋਲ ਹਰ ਤਰ੍ਹਾਂ ਦਾ ਫੂਡ ਅਵੇਲੇਬਲ ਹੈ।
Thank you ਜੀ। ਸਾਡੇ ਵਿੱਚ ਬੈਠ- ਮੌਜੂਦ ਨੇ ਸ਼੍ਰੀ ਰਜਿੰਦਰ ਪੁਰੀ ਜੀ, ਜਿਨ੍ਹਾਂ ਦੀ ਕੀ ਜਾਣ ਪਛਾਣ ਦੀ ਕੋਈ ਜ਼ਰੂਰਤ ਨਹੀਂ ਹੈ ਤੇ ਬਹੁਤ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨਾਲ ਜੁੜੇ ਹੋਏ ਨੇ ਤੇ ਉਹਨਾਂ ਨਾਲ ਸ਼ਿਵ ਕੁਮਾਰ ਜੀ ਵੀ ਬੈਠੇ ਨੇ। ਪੁਰੀ ਸਾਹਿਬ, ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਆਪਣੇ ਇਸ ਖੁੱਲ੍ਹੇ ਨਵੇਂ ਰੈਸਟੋਰੈਂਟ ਬਾਰੇ?
ਪਹਿਲਾਂ ਤਾਂ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਖੰਨੇ ਸ਼ਹਿਰ ਦੇ ਵਿੱਚ ਜੀਟੀ ਰੋਡ ਦੇ ਉੱਪਰ ਗੁਲਜ਼ਾਰ ਕਾਲਜ ਦੇ ਸਾਹਮਣੇ ਗੁੱਡ ਟਾਈਮ ਰਿਸੋਰਟ ਤੋਂ ਅੱਗੇ ਜਾ ਕੇ ਗੋਲਡਨ ਰਿਸੋਰਟ ਦੇ ਬਿਲਕੁਲ ਨਾਲ adjoining Basant restaurant, banquet hall, kitty hall ਖੋਲ੍ਹਿਆ ਗਿਆ ਹੈ, ਜਿਹਦੇ ਵਿੱਚ ਕਿ ਜੋ ਬਸੰਤ ਦਾ ਲੁਧਿਆਣੇ ਦਾ ਫੂਡ ਹੈ, ਬਿਲਕੁਲ ਸੇਮ ਫੂਡ, ਦੇਸੀ ਘਿਓ ਨਾਲ ਬਣਿਆ ਹੋਇਆ ਫੂਡ, ਔਰ ਇੱਥੇ ਪੂਰਾ ਕੁਆਲੀਫਾਈਡ ਸਟਾਫ ਹੈ ਔਰ ਇੱਥੇ ਪੂਰਾ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ। ਬੇਸ਼ੱਕ ਰੈਸਟੋਰੈਂਟ ਹੋਵੇ, ਕਿੱਟੀ ਹਾਲ ਹੋਵੇ ਜਾਂ ਵੈਂਕਿਊਟ ਹਾਲ ਹੋਵੇ, ਵੈਂਕਿਊਟ ਹਾਲ ਦੇ ਅੰਦਰਲੀ ਡੈਕੋਰੇਸ਼ਨ ਵੀ ਅਦਭੁਤ ਹੈ ਔਰ ਜਿਹੜਾ ਫਰਨੀਚਰ ਹੈ ਉਹ ਵੀ ਬਿਲਕੁਲ ਅਦਭੁਤ ਹੈ। ਡੈਕ ਡੈਕੋਰੇਸ਼ਨ ਆਲਰੇਡੀ ਕੀਤੀ ਹੋਈ ਹੈ। ਕੋਈ ਵੀ ਪਾਰਟੀ ਆਏਗੀ, ਉਹਨੂੰ ਡੈਕੋਰੇਸ਼ਨ ਕਰਵਾਉਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਡੈਕੋਰੇਸ਼ਨ ਅਸੀਂ ਟਾਈਮ ਟੂ ਟਾਈਮ ਚੇਂਜ ਕਰਨ ਦਾ ਆਪਣਾ ਹੀ ਜ਼ਿੰਮੇਵਾਰੀ ਲਿੱਤੀ ਹੋਈ ਹੈ। ਹੁਣ ਮੈਂ ਦੱਸ ਰਿਹਾ ਵੀ ਸਾਡਾ ਜਿਹੜਾ ਵੈਂਕਿਊਟ ਹਾਲ ਹੈ, ਉਹਦੇ ਵਿੱਚ ਅਸੀਂ ਚਾਰ ਸੌ ਦੀ ਗੈਦਰਿੰਗ ਦੇ ਫੰਕਸ਼ਨ ਕਰ ਸਕਦੇ ਹਾਂ, ਪਰ ਜ਼ਰੂਰੀ ਨਹੀਂ ਚਾਰ ਸੌ ਹੀ ਹੈ। ਜੇ ਕਿਸੇ ਦਾ ਤਿੰਨ ਸੌ ਹੋਏਗਾ, ਢਾਈ ਸੌ ਹੋਏਗਾ, ਦੋ ਸੌ ਹੋਏਗਾ, ਡੇਢ ਸੌ ਹੋਏਗਾ, ਉਹ ਸਾਡੇ ਕੋਲ ਦੋ ਪੋਰਸ਼ਨ ਬਣੇ ਹੋਏ ਆ, ਅਸੀਂ ਉਸ ਪੋਰਸ਼ਨ ਦੇ ਹਿਸਾਬ ਨਾਲ ਫੰਕਸ਼ਨ ਕਰਾਂਗੇ। ਔਰ ਜਿਹੜੇ ਸਾਡੀ ਬੁਕਿੰਗ ਹੈ ਉਹ ਚੱਲ ਰਹੀ ਹੈ। ਜਿਹੜੇ ਰੇਟ ਰੱਖੇ ਹੋਏ ਹੈ ਬੜੇ ਲੁਧਿਆਣੇ ਤੋਂ ਬੜੇ ਘੱਟ ਔਰ ਲੋਕਲ ਖੰਨੇ ਤੋਂ ਬੜੇ ਵਾਜਿਬ ਰੇਟ ਰੱਖੇ ਹੋਏ ਹੈ। ਅਸੀਂ ਸ਼ਹਿਰ ਵਾਸੀਆਂ ਨੂੰ ਕੁਆਲਿਟੀ ਵਾਜਿਬ ਰੇਟ ਦੇ ਉੱਪਰ ਦੇਣਾ ਚਾਹੁੰਦੇ ਹਾਂ। ਔਰ ਮੈਂ ਇੱਕ ਵਾਰੀ ਫਿਰ ਸਾਰੇ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰੂੰਗਾ ਕਿ ਇੱਕ ਵਾਰੀ ਆਪਣਾ ਸਾਨੂੰ ਮੌਕਾ ਜ਼ਰੂਰ ਦੇਣ। ਅਗਰ ਕਿਸੇ ਨੂੰ ਕੋਈ ਕੰਪਲੇਂਟ ਮਿਲੇਗੀ, ਅਸੀਂ ਉਹ ਵੀ ਸੁਣਾਂਗੇ। ਬੁਕਿੰਗ ਕਰਾਉਣੀ ਹੈ ਤਾਂ ਸਾਡੇ ਆਪ ਬਸੰਤ ਦੇ ਜਿਹੜੇ ਮਾਲਿਕ ਹੈ ਕਮਲ ਜੀ, ਇੱਥੇ ਮੌਜੂਦ ਹੁੰਦੇ ਹੈ। ਉਹ ਸਾਡੇ ਇੱਥੇ ਬਸੰਤ 'ਤੇ ਬਹੁਤ ਟਾਈਮ ਦੇ ਰਹੇ ਆ। ਉਹ ਵੀ ਇਹਨੂੰ ਬਹੁਤ ਉੱਪਰਲੇ ਲੈਵਲ 'ਤੇ ਲਿਜਾਣਾ ਚਾਹੁੰਦੇ ਆ ਔਰ ਸਾਡੀ ਵੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਇੱਕ ਅੱਛੀ ਚੀਜ਼ ਦਈਏ, ਤਾਂ ਕਿ ਪੈਸੇ ਦੀ ਜ਼ਰੂਰਤ ਨਹੀਂ, ਨਾਮ ਦੀ ਜ਼ਰੂਰਤ ਹੈ। ਬਸੰਤ ਦਾ ਨਾਮ ਪਹਿਲਾਂ ਹੀ ਹੈ, ਸਾਡਾ ਨਾਮ ਵੀ ਇਹਦੇ ਨਾਲ ਸ਼ਹਿਰ ਦੇ ਵਿੱਚ ਅੱਛਾ ਚੱਲੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਫਿਰ ਦੁਬਾਰਾ ਕਹੂੰਗਾ ਵੀ ਇੱਕ ਵਾਰ ਜ਼ਰੂਰ ਮੌਕਾ ਦਿਓ।
ਸਰ, ਦੀਵਾਲੀ 'ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੀਵਾਲੀ ਤੇ ਤਾਂ ਮੈਂ ਕਹੂੰਗਾ, ਚਲੋ ਦੀਵਾਲੀ ਸਾਡਾ ਬਹੁਤ ਵੱਡਾ ਤਿਉਹਾਰ ਹੈ। ਤਿਉਹਾਰ ਇੰਜੋਏ ਤਾਂ ਹੁੰਦਾ ਹੈ ਜੇ ਅਸੀਂ ਸਾਰਿਆਂ ਦਾ ਖਿਆਲ ਰੱਖੀਏ। ਸਾਰਿਆਂ ਦਾ ਖਿਆਲ, ਮੇਰਾ ਕਹਿਣ ਦਾ ਮਤਲਬ ਹੈ ਵੀ ਸਾਡੇ ਇੱਥੇ ਬਜ਼ੁਰਗ ਵੀ ਹੈ, ਕੋਈ ਇਹੋ ਜਿਹੇ ਵੀ ਹੈ ਜਿਹੜੇ ਕਿਸੇ ਅਸਥਮਾ ਦੀ ਪ੍ਰੋਬਲਮ ਦੇ ਵਿੱਚ ਹੈ ਜਾਂ ਹਾਰਟ ਦੀ ਪ੍ਰੋਬਲਮ ਦੇ ਵਿੱਚ ਹੈ। ਜਦੋਂ ਅਸੀਂ ਵੱਡੇ ਬੰਬ ਪਟਾਕੇ ਚਲਾਉਂਦੇ ਹਾਂ, ਉਹਦੇ ਨਾਲ ਬਹੁਤ ਪੋਲਿਊਸ਼ਨ ਫੈਲਦਾ ਹੈ ਔਰ ਉਹ ਧਮਾਕਾ ਜਾ ਕੇ ਜਿਹੜੇ ਪੇਸ਼ੈਂਟ ਬੰਦੇ ਹੈ ਉਹਨਾਂ ਲਈ ਬਹੁਤ ਖਤਰਨਾਕ ਹੈ। ਆਪਾਂ ਗ੍ਰੀਨ ਦੀਵਾਲੀ ਮਨਾਈਏ। ਦੀਵਾਲੀ ਤਾਂ ਭਗਵਾਨ ਨੇ ਆਪ ਕਿਹਾ ਵੀ ਤੁਸੀਂ ਇੱਕ ਦੂਜੇ ਨੂੰ ਮਿਲੋ, ਖੁਸ਼ੀਆਂ ਮਨਾਓ, ਕਿਉਂਕਿ ਭਗਵਾਨ ਦਾ ਰਾਜ ਤਿਲਕ ਹੋਇਆ ਇਸ ਦਿਨ ਔਰ ਉਸ ਉਸ ਨੂੰ ਅਸੀਂ ਉਵੇਂ ਇੰਜੋਏ ਕਰੀਏ ਵੀ ਅਸੀਂ ਵੀ ਭਗਵਾਨ ਦੇ ਭਗਤ ਹਾਂ। ਭਗਵਾਨ ਦੀ ਭਗਤੀ ਕਰੀਏ, ਇੱਕ ਦੂਜੇ ਨੂੰ ਅੱਛੇ ਸੰਦੇਸ਼ ਲਗਾਈਏ ਔਰ ਜਿਹੜੇ ਵੱਡੇ ਹੈ ਉਹ ਬੱਚਿਆਂ ਨੂੰ ਅੱਛੇ ਸੰਦੇਸ਼ ਦੇਣ, ਇਹਦੇ ਬਾਰੇ ਦੱਸਣ ਦੀਵਾਲੀ ਦਾ ਮਹੱਤਵ ਕੀ ਹੈ, ਪਰ ਪਟਾਕਿਆਂ ਨੂੰ ਵੱਡਿਆਂ ਨੂੰ ਛੱਡ ਦਈਏ।
ਸਰ, ਇੱਥੇ ਦਾ ਜਿਵੇਂ ਮਤਲਬ ਕੋਈ ਕੰਟੈਕਟ ਨੰਬਰ ਕੀ ਹੈ, ਐਡਰੈਸ ਕੀ ਹੈ ਇੱਥੇ ਦਾ?
ਇੱਥੇ ਦਾ ਐਡਰੈਸ ਵੈਸੇ ਤਾਂ ਅਸੀਂ ਡਿਸਪਲੇ ਕਰਾਂਗੇ। ਸਾਡੇ ਜਿਹੜੇ ਬਸੰਤ ਦੇ ਮਾਲਕ ਹੈ ਕਮਲ ਜੀ, ਉਹਨਾਂ ਦਾ ਹੈਗਾ ਨੌਂ ਅੱਠ ਇੱਕ ਚਾਰ ਜ਼ੀਰੋ four double four double four. ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ, ਹਰ ਟਾਈਮ ਇਹਨਾਂ ਦਾ ਮੋਬਾਈਲ ਚੱਲਦਾ ਹੁੰਦਾ ਹੈ। ਬਾਕੀ ਇੱਥੇ ਮੈਨੇਜਰ ਦਾ ਔਰ ਜੋ ਸਾਡਾ ਸਟਾਫ ਬੈਂਕੁਏਟ ਹਾਲ ਦਾ ਰੱਖਿਆ ਹੋਇਆ ਹੈ, ਉਹਨਾਂ ਦੇ ਸਾਰਿਆਂ ਦੇ ਅਸੀਂ ਡਿਸਪਲੇ ਕਰਾਂਗੇ ਨੰਬਰ ਔਰ ਬੁਕਿੰਗ ਚੱਲ ਰਹੀ ਹੈ ਤੇ ਜ਼ਰੂਰ ਇੱਕ ਵਾਰੀ, ਚਾਹੇ ਤੁਹਾਡੇ ਮੈਰਿਜ ਦਾ ਫੰਕਸ਼ਨ ਹੈ, ਅ, ਕੀ ਕਹਿੰਦੇ ਮੈਰਿਜ ਐਨੀਵਰਸਰੀ ਦਾ ਫੰਕਸ਼ਨ ਹੈ, ਬਰਥਡੇ ਪਾਰਟੀ ਹੈ, ਰੋਕਾ ਹੈ, ਰਿੰਗ ਸੈਰਾਮਨੀ ਹੈ, ਸਾਰੇ ਫੰਕਸ਼ਨ ਇੱਥੇ ਕੀਤੇ ਜਾਂਦੇ ਆ।
ਇਹ ਹੈਗੇ ਜੀ ਬਸੰਤ ਫੂਡ ਪਲਾਜ਼ਾ ਦੀ ਬਾਹਰਲੀ ਬੈਂਕੁਏਟ ਹਾਲ ਦੀ ਲੁੱਕ, ਬੜੀ ਪਿਆਰੀ ਜੀ। ਤੁਹਾਨੂੰ ਨਾ ਅੰਦਰ ਬੈਂਕੁਏਟ ਹਾਲ ਦਿਖਾਵਾਂਗੇ, ਜਿੱਥੇ ਕਿ ਸਾਡੇ ਬਾਕੀ ਸਾਥੀ ਪੱਤਰਕਾਰ ਵੀ ਕਵਰ ਕਰ ਰਹੇ ਨੇ ਤੇ ਬਸੰਤ ਦੇ ਓਨਰ ਕੰਵਲ ਜੀ ਵੀ ਅੱਗੇ ਦੱਸ ਰਹੇ ਨੇ ਆ ਪੂਰੀ ਸੀਟਿੰਗ ਕਪੈਸਿਟੀ।
ਔਰ ਇੱਥੇ ਦਾ ਕੰਟੈਕਟ ਨੰਬਰ ਤੁਸੀਂ ਕਰ ਸਕਦੇ ਹੋ ਨੌਂ ਅੱਠ ਇੱਕ ਚਾਰ ਜ਼ੀਰੋ ਚਾਰ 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 ਚਾਰ, ਅਠਾਨਵੇਂ ਇੱਕ ਚਾਰ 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 ਚਾਰ, ਆਪ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਸਾਡੇ ਵਿੱਚ ਮੌਜੂਦ ਨੇ ਇੱਕ ਕਪਲ ਜੋ ਕਿ ਸਪੈਸ਼ਲੀ ਮੈਰਿਜ ਐਨੀਵਰਸਰੀ ਮਨਾਉਣ ਆਏ ਨੇ ਬਸੰਤ ਰੈਸਟੋਰੈਂਟ ਵਿੱਚ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜੀ?
ਅੱਛਾ ਲੱਗਿਆ, ਵਧੀਆ ਲੱਗਿਆ ਆ ਕੇ।
ਹਾਂਜੀ, ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ। ਬਹੁਤ ਅੱਛਾ ਅੱਛੀ ਜਗ੍ਹਾ ਖੁੱਲ੍ਹੀ ਹੈ ਆਪਣੇ ਏਰੀਏ ਦੇ ਵਿੱਚ, ਸੋ ਅਸੀਂ ਤਾਂ ਹੀ ਓਕੇਜ਼ਨ ਇੱਥੇ ਸੈਲੀਬ੍ਰੇਟ ਕਰਨ ਆਏ ਹਾਂ।
ਤੁਸੀਂ ਬਾਕੀ ਆਪਣੇ ਸਾਥੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਕ ਵਾਰ ਜ਼ਰੂਰ ਆਓ, ਵਿਜ਼ਿਟ ਕਰਕੇ ਜਾਓ ਤੇ ਤੁਹਾਨੂੰ
ਠੀਕ ਹੈ ਜੀ।
ਬਾਕੀ ਦੀ ਪ੍ਰੈਪਰੇਸ਼ਨ ਬਹੁਤ ਅੱਛੀ ਹੈ।
ਅੱਛਾ ਲੱਗੇਗਾ।
Thank you. ਸਾਡੇ ਵਿੱਚ ਇੱਕ ਫੈਮਿਲੀ ਆਏ ਨੇ ਜੀ ਪ੍ਰੀਤਨਗਰ ਖੰਨੇ ਤੋਂ, ਬੰਟੂ ਜੀ ਤੇ ਉਹਨਾਂ ਦੇ ਫੁੱਲ ਫੈਮਿਲੀ। ਤੁਹਾਨੂੰ ਕਿੱਦਾਂ ਲੱਗਿਆ ਜੀ ਬਸੰਤ ਰੈਸਟੋਰੈਂਟ ਜੀ?
ਬਹੁਤ ਅੱਛਾ, ਬਹੁਤ ਅੱਛਾ ਲੱਗਿਆ ਜੀ। ਇਹਨਾਂ ਦਾ ਖਾਣਾ ਬਹੁਤ ਅੱਛਾ ਹੈ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਬਾਕੀ ਸ਼ਹਿਰ ਵਾਸਤੇ?
ਵੈਜੀਟੇਰੀਅਨ ਫੂਡ ਹੈ ਜੀ, ਅਸੀਂ ਲਾਈਕ ਕਰਦੇ ਹਾਂ ਇਹਨਾਂ ਦਾ ਖਾਣਾ। ਬਹੁਤ ਅੱਛਾ ਲੱਗਦਾ।
ਠੀਕ ਹੈ ਜੀ। ਚਲੋ, ਤੁਹਾਨੂੰ ਦੀਵਾਲੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਥਰਡ ਟਾਈਮ ਆਏ ਆ।
ਠੀਕ ਹੈ ਜੀ।
ਅੱਛਾ ਲੱਗ ਰਿਹਾ।
ਠੀਕ ਹੈ ਜੀ, ਓਕੇ ਜੀ, thank you ਜੀ, ਓਕੇ।